ਜੋ ਕਿਹਾ ਸਹੀ ਤੇ ਕਿਹਾ ਸੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਅਸਲਾਮ ਵਾਲੇਕੁਮ, ਸਲਾਮ, ਨਮਸਤੇ, ਆਦਾਬ। ਔਰ ਹੋਰ ਸੁਣਾਓ ਮੇਰੀ ਫੇਸਬੁੱਕ ਫੈਮਿਲੀ, ਸਾਰੇ ਠੀਕ ਹੋ ਜੀ? ਔਰ ਕਈ ਦਿਨਾਂ ਤੋਂ ਜਿਹੜੀ ਵੀਡੀਓ ਵਾਇਰਲ ਹੋਈ ਸੀ ਜੀ ਮੇਰੀ, ਜਿਹੜੀਆਂ Voice of Punjab ਦੇ ਵਿੱਚ ਥੋੜ੍ਹੀ ਗਲਤ ਸ਼ਬਦਾਵਲੀ ਵਰਤੀ ਗਈ ਮੇਰੇ ਕੋਲੋਂ, ਔਰ ਫਿਰ ਉਹ ਵੀਡੀਓ ਕਾਫੀ ਲੋਕਾਂ ਨੇ, ਮੈਨੂੰ ਇੰਨਾ ਨਹੀਂ ਸੀ ਪਤਾ ਕਿ ਇੰਨੀ ਵਾਇਰਲ ਹੋ ਜਾਣੀ ਹੈ। ਤੇ ਕਿਸੇ ਪੇਜ ਵਾਲੇ ਵੀਰ ਨੇ ਚੁੱਕ ਕੇ ਇੱਥੋਂ ਫੇਸਬੁੱਕ ਤੋਂ ਤੇ ਆਪਣੇ ਪੇਜ ਤੇ ਪਾ ਤੀ, ਮੈਨੂੰ ਪਤਾ ਨਹੀਂ ਕੌਣ ਹੈ ਵੀਰ ਉਹ। ਤੇ ਉਹ ਜ਼ਿਆਦਾ ਵਾਇਰਲ ਹੋਣ ਕਰਕੇ ਥੋੜ੍ਹਾ ਜਿਹਾ ਇਸ਼ੂ ਜਿਹਾ ਬਣ ਗਿਆ ਇੱਥੇ ਅੰਮ੍ਰਿਤਸਰ ਦੇ ਵਿੱਚ। ਔਰ ਕੱਲ੍ਹ ਮੇਰੇ ਕੋਲ ਸਾਡੇ ਬਹੁਤ ਹੀ ਅਜ਼ੀਜ਼ ਸਾਈਂ ਰਣਦੀਪ ਗਿੱਲ ਜੀ, ਕੌਮੀ ਚੇਅਰਮੈਨ, ਔਰ ਮੇਰੇ ਕੋਲ ਪਹੁੰਚੇ ਸੀ ਜੀ, ਔਰ ਅਸੀਂ ਬਹੁਤ ਉਹਨਾਂ ਦਾ ਇੱਜ਼ਤ ਕਰਦੇ ਹਾਂ, ਬਹੁਤ ਚਿਰ ਤੋਂ ਉਹਨਾਂ ਨਾਲ ਜੁੜੇ ਹਾਂ। ਤੇ ਉਹਨਾਂ ਕਿਹਾ ਕਿ ਬੇਟਾ, ਤੂੰ ਜਿਹੜੀਆਂ ਗਾਲਾਂ ਕੱਢੀਆਂ ਨੇ ਉਹ ਬਿਲਕੁਲ ਗਲਤ ਆ। ਤੇ ਜਿਹੜੇ ਵੀਰ ਮੇਰੇ ਕਮੈਂਟ ਕਰ ਰਹੇ ਨੇ ਉਸ ਵੀਡੀਓ ਦੇ ਥੱਲੇ ਵੀ ਪਹਿਲਾਂ ਤੂੰ ਬੋਲ ਲਿਆ, ਹੁਣ ਮਾਫੀ ਮੰਗ ਰਿਹਾ। ਵੀਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਨਾ ਸਮਝੋ ਕਿ ਸਨੀ ਮੀਰਾਕੋਟੀਆ ਡਰ ਗਿਆ ਹੈ। ਬਾਕੀ ਜਿਹੜੇ ਕਮੈਂਟ ਸੀ ਮੈਨੂੰ ਮੇਰੀਆਂ ਭੈਣਾਂ ਦੇ, ਮਾਤਾਵਾਂ ਦੇ ਵੀ ਆਵੇ ਵੀ ਤੂੰ ਗਾਲਾਂ ਕੱਢੀਆਂ, ਮੈਂ ਗਾਲਾਂ ਦੀ ਮਾਫੀ ਮੰਗੀ ਆ ਜੀ ਉਹਨਾਂ ਕੋਲੋਂ। ਬਾਕੀ ਜਿਹੜੀਆਂ ਗੱਲਾਂ ਕੀਤੀਆਂ ਉਹ ਬਿਲਕੁਲ ਸਹੀ ਨੇ। ਤੇ ਇਹੋ ਜਿਹਾ ਦਿਲ 'ਚ ਭੁਲੇਖਾ ਨਾ ਕੋਈ ਰੱਖੇ ਮੇਰਾ ਵੀਰ, ਜਿਹੜਾ ਥੱਲੇ ਗਾਲਾਂ ਲਿਖ ਰਿਹਾ, ਭੈਣ ਚੋਦਾ ਤੂੰ ਗਾਲਾਂ ਕੱਢਤੀਆਂ ਪਹਿਲਾਂ, ਹੁਣ ਤੂੰ ਮਾਫੀ ਮੰਗ ਰਿਹਾ। ਵੀਰ ਜੀ, ਇਹੋ ਗਲਤੀ ਮੈਂ ਕੀਤੀ, ਇਸੇ ਕਰਕੇ ਮੈਂ ਮਾਫੀ ਮੰਗੀ ਗਾਲਾਂ ਦੀ। ਗਾਲਾਂ ਨਾ ਵਿੱਚੋਂ ਕਮੈਂਟ ਤੇ ਲਿਖੋ, ਇਹ ਤੁਹਾਨੂੰ ਮੈਂ ਦੱਸ ਦੇਣਾ। ਔਰ ਮੈਂ ਕੋਈ ਇਕੱਲਾ ਨਹੀਂ ਆ, ਮੇਰੇ ਨਾਲ ਸਾਰਾ ਸਾਡਾ ਵਾਲਮੀਕ ਸਮਾਜ ਆ। ਔਰ ਜਿਹੜੀ ਮੈਂ ਗੰਦੀ ਸ਼ਬਦਾਵਲੀ ਬੋਲੀ ਸੀ ਉਹਨਾਂ ਨੂੰ, ਜੱਜਾਂ ਨੂੰ, ਉਹਨਾਂ ਦੇ ਖਿਲਾਫ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਉਹਨਾਂ ਦੀ ਮਾਫੀ ਮੰਗੀ ਹੈ ਵੀਰ ਮੈਂ, ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ। ਔਰ ਜਿਨ੍ਹਾਂ ਮੇਰੇ ਤੇ ਵਿਸ਼ਵਾਸ ਨਹੀਂ ਕੀਤਾ, ਅੱਜ ਮੈਂ ਜਗਦੇਵ ਕਲਾਂ ਪਿੰਡ ਦੇ ਵਿੱਚ ਆਇਆ ਵਾਂ। ਔਰ ਮੇਰਾ ਵੀਰ ਸੁਰਮੁਖ ਸਿੰਘ, ਹੁਣ ਵੀ ਤੁਸੀਂ ਨੈਟ ਤੇ Voice of Punjab Surmukh Singh edition ਲਿਖੋਗੇ ਅੰਮ੍ਰਿਤਸਰ ਦੀ, ਤੇ ਉਹ ਸ਼ੋਅ ਹੋ ਜਾਂਦੀ ਹੈ ਵੀਡੀਓ। ਉਹ ਵੀ ਮੇਰਾ ਵੀਰ ਮੇਰੇ ਵਾਂਗੂ ਲੱਤ ਤੋਂ ਹੈਂਡੀਕੈਪ ਸੀ। ਔਰ ਹੁਣ ਮੈਂ ਤੁਹਾਨੂੰ ਉਹਦੀ ਆਵਾਜ਼ ਸੁਣਾਉਣਾ, ਇਹ ਮੈਨੂੰ ਤੁਸੀਂ ਦੱਸਣਾ ਹੈ ਕਿ ਕਿੱਦਾਂ ਦੀ ਤੁਹਾਨੂੰ ਆਵਾਜ਼ ਲੱਗੀ ਹੈ, ਔਰ ਕਮੈਂਟ ਕਰਕੇ ਦੱਸਣਾ ਜੀ। ਜੇ ਮੈਂ ਝੂਠ ਬੋਲਦਾ, ਇਹ ਵੀਰ ਤੇ ਨਹੀਂ ਝੂਠ ਬੋਲਦਾ, ਮੈਂ ਉਚੇਚੇ ਤੌਰ ਤੇ ਪਹੁੰਚਿਆ ਵਾਂ ਤੁਹਾਨੂੰ ਚਾਨਣ ਕਰਾਉਣ ਲਈ। ਜਿਹੜੇ ਮੇਰੇ ਵੀਰ ਗਲਤ ਸ਼ਬਦਾਵਲੀ ਮੇਰੇ ਲਈ ਵਰਤੀ ਆ ਕਮੈਂਟਾਂ ਦੇ ਵਿੱਚ, ਇਸੇ ਕਰਕੇ ਤੇ ਮੈਂ ਮਾਫੀ ਮੰਗੀ ਮੇਰੇ ਵੀਰਿਓ, ਜਿਹੜੀ ਮੈਂ ਗਲਤ ਸ਼ਬਦਾਵਲੀ ਵਰਤੀ ਆ। ਮੈਨੂੰ ਨਹੀਂ ਪਤਾ, ਮੇਰੀਆਂ ਭੈਣਾਂ ਵੀ ਵੇਖਣਗੀਆਂ, ਮੇਰੀਆਂ ਮਾਤਾਵਾਂ ਵੀ ਜਿਹੜੀਆਂ ਵੇਖਣਗੀਆਂ। ਔਰ ਜਿਹੜੇ ਸਿਆਣੇ ਬਜ਼ੁਰਗ ਸਾਹਿਬਾਨ ਸੀ, ਉਹਨਾਂ ਮੈਨੂੰ ਕਿਹਾ, ਔਰ ਸਾਈਂ ਰਣਦੀਪ ਗਿੱਲ ਜੀ, ਔਰ ਸਾਡੇ ਇੱਥੋਂ ਓਮ ਪ੍ਰਕਾਸ਼ ਨਾਰੀਆ ਜੀ, ਸਾਡੇ ਮੀਰਾਕੋਟ ਤੋਂ, ਉਹਨਾਂ ਵੀ ਸਾਨੂੰ ਸਮਝਾਇਆ ਕਿ ਬੇਟਾ, ਗਾਲਾਂ ਨਹੀਂ ਕੱਢੀ ਦੀਆਂ। ਗਾਲਾਂ ਲਈ ਮੈਂ ਸੌਰੀ ਕਹਿਣਾ ਬਲਰਾਜ ਜੀ ਨੂੰ ਵੀ ਔਰ ਮਾਸ਼ਾ ਅਲੀ ਨੂੰ ਵੀ।
ਔਰ جیہڑی باقی دی سچائی اوہ بالکل سچی آ جی، تے اوہ کمنٹاں راہیں تسیں پڑھ سکدے او۔ جنے کمنٹ آ تھلے میری ویڈیو دے، ساریاں نوں پتا وی کی کمنٹ نیں، اور سارے اپنی سچائی کمنٹاں راہیں دس رہے نیں، اپنیاں رائیاں ساریاں نے دسیاں نیں۔ اور مینوں آسٹریلیا توں، کینیڈا توں، سارے بنیوں فون آ رہے نیں تے سارے میری سپورٹ کر رہے نیں، جنا وی اپنا والمیک سماج اے۔ تے سارے ویراں نوں میں ایہہ دس دینا چاہندا کہ بھلیکھا اپنا کڈھ دیو کہ میں گالاں دی صرف معافی منگی آ ویر۔ تے آہ ہن ਮੇਰਾ ਵੀਰ جیہڑا سرمکھ سنگھ، ایہنوں تسیں ਸੁਣੋ اور کمنٹاں راہیں ਮੈਨੂੰ ਦੱਸਿਓ ایہہ کداں دا ایہنے گایا ویر نے۔ اور سارے کہندے نیں ہک دے زور نال مرزا گایا جاندا، اج ہک ਦੇ ਜ਼ੋਰ نال تہانوں سنایا گا ایہہ مرزا۔ آ ویر سنو سارے۔
ست سری اکال جی۔ سو ساریاں نوں ست سری اکال جی، فیس بک فیملی۔ سو ਮੇਰਾ ਵੀਰ اج سنی میرے کول آیا۔ سو جیہڑی گل ایہدے نال ہوئی اے جی، میرے نال ہوئی اے سیم اوہ۔ تے اج میرے کول ویر، میرا ویر آیا، مینوں کہندا وی ایداں آہ گل آ۔ تے میں کہیا ویر ਜੀ ضرور تہانوں جی آیاں نوں کہندے آں جی۔ سو باقی مینوں نہیں پتا اوہناں نوں کداں دا لگا سیگا کی ہے نا جی، مینوں کوئی کمنٹ نہیں کیتا اوہناں، کوئی دسیا نہیں وی توں آہ چیز نوں ایداں کر، ہے نا، تے تیرا سدھار ہوؤگا، کچھ نہیں دسیا۔ ٹھیک آ، میں گا لیا، مینوں کہندے ہاں جی ٹھیک آ۔ تے میں فیروز خان جی دے سامنے فیروز خان جی نوں گایا سی۔ تے اوہ میں تہانوں تھوڑے جیہے بول سناؤں گا۔
پہلاں مرزا سناؤ بھا جی، تہاڈی آواز چ مرزا بہت ودھیا لگدا۔
مرزا سناؤ۔
فوک ٹچ رکھو تھوڑا۔
ਹੋ ਮੈਂ ਸਭੇ ਪੀੜਾਂ ਨੇ ਮੰਨੀਆਂ ਤੇ ਇੱਕ ਬੁਰੀ ਭਾਈਆਂ ਦੀ ਪੀੜ, ਓ ਖਾਧਾ ਰਿਜ਼ਕ ਨੀ ਪਚਦਾ ਤੇ ਠੱਲਿਆ ਨੀ ਰਹਿੰਦਾ ਨੀਰ। ਹੋ ਕਾਹਨੂੰ ਭੈਣਾਂ ਨੇ ਜੂੰਦੀਆਂ, ਹੋਏ ਕਾਹਨੂੰ ਭੈਣਾਂ ਨੇ ਜੂੰਦੀਆਂ ਤੇ ਵਿਛੜ ਜਾਣ ਜਿਨ੍ਹਾਂ ਦੇ ਵੀਰ, ਓ ਵਿਛੜ ਜਾਣ ਜਿਨ੍ਹਾਂ ਦੇ ਵੀਰ। ਹੋ ਹੋ, ਓ ਮੈਨੂੰ ਛਲਿਆ ਜੋਗੀ ਛਲ ਗਿਆ ਤੇ ਘੋੜੀ ਗਿਓ ਚੜ੍ਹਾ। ਓ ਇੰਜ ਨੀ ਕਰਦੇ ਮਿਰਜ਼ਿਆ ਵੇ ਭੈਣਾਂ ਨਾਲ ਭਰਾ। ਓ ਬੁਰਾ ਗਰੀਬ ਦਾ ਮਾਰਨਾ ਤੇ ਬੁਰੀ ਗਰੀਬ ਦੀ ਹਾਂ ਵੇ, ਜੇ ਤੂੰ ਡਰਦਾ ਘੋੜੀ ਦੇਣ ਤੋਂ, ਹਜੇ ਤੂੰ ਡਰਦਾ ਘੋੜੀ ਦੇਣ ਤੋਂ, ਮੈਨੂੰ ਖਾਲੀ ਡੋਲੀ ਪਾ ਵੇ, ਜਿੰਨੇ ਧੀ ਦਿੱਤੀ ਕੀ ਰੱਖਿਆ। ਓਏ ਇੱਕ ਨਾ ਮੰਨੀ ਭੈਣ ਦੀ ਤੇ ਮਿਰਜ਼ਾ ਤੁਰ ਪਿਆ। ਭੈਣ ਨੇ ਭੁੱਬਾਂ ਮਾਰੀਆਂ ਵੇ ਵੀਰਾ ਗੱਲ ਸੁਣ ਜਾ। ਆ ਬਿੱਲੀ ਰਸਤਾ ਕੱਟ ਗਈ ਤੇ ਖੋਤਾ ਹਿਣਕ ਪਿਆ। ਓਏ ਕੁੱਤੇ ਰੋਂਦੇ ਕਲਰੀ ਤੇ ਤਿੱਤਰ ਬੋਲ ਪਿਆ। ਹਾਏ ਵੇਲਾ ਅੱਧੀ ਰਾਤ ਦਾ ਤੇ ਉੜਿਆ ਸਿਆਲੀ ਜਾ। ਝਾਤੀ ਮਾਰੀ ਵੱਲ ਮਹਿਲ ਦੇ, ਕਹਿੰਦਾ ਕਿਸ ਤਰ੍ਹਾਂ ਲੱਗੂ ਦਾ। ਉਹ ਪੰਜ ਸੱਤ ਠੋਕੀਆਂ ਕਿੱਲੀਆਂ ਤੇ ਚੜ੍ਹਿਆ ਈ ਬਾਰੀ ਰਾਹ।
ਵਾਹ ਜੀ ਵਾਹ, ਕਿਆ ਬਾਤ ਹੈ ਜੀ ਸੁਰਖਾਨ ਜੀ। ਔਰ ਇਹ ਤੁਸੀਂ ਮੁੰਡਾ ਸੁਣਿਆ, ਵੇਖੋ ਕਿੰਨਾ ਹਿੱਕ 'ਚ ਜ਼ੋਰ ਆ ਜੀ। ਇੱਕ ਵੇਖੋ ਉਹਦੇ ਸਰੀਰ ਕਰਕੇ, ਸਰੀਰ ਅਵਸਥਾ ਠੀਕ ਹੋਣ ਨਾ ਕਰਕੇ ਇਹਨੂੰ ਕੱਢਿਆ ਸੀ। ਹੁਣ ਦੱਸੋ ਵੀਰਿਓ ਕਮੈਂਟ ਕਰਕੇ, ਆ ਵੇਖੋ, ਆਂਹਦੇ ਕਿ ਹਿੱਕ ਦੇ ਜ਼ੋਰ ਨਾਲ ਪੰਜਾਬੀ ਜਿਹੜੀ ਗਾਇਕੀ ਆ ਜਿਹੜੀ, ਇਹ ਆ Voice of Punjab। Punjab ਦੀ ਜਿਹੜੀ ਵੌਇਸ ਆ ਨਾ, ਆਵਾਜ਼ ਜਿਹੜੀ ਪੰਜਾਬ ਦੀ, ਇਹ ਆ। ਉੱਚੇ ਸੁਰ 'ਚ ਹੇਕਾਂ ਲਾਉਣੀਆਂ, ਜਿੱਦਾਂ ਕੁਲਦੀਪ ਮਾਣਕ ਸਾਹਿਬ ਗਾਉਂਦੇ ਸੀ ਉੱਚੇ ਸੁਰ ਦੇ ਵਿੱਚ। ਸਾਡੇ ਸੁਰਿੰਦਰ ਸ਼ਿੰਦਾ ਜੀ ਬਹੁਤ ਸਾਡੇ ਸਤਿਕਾਰਯੋਗ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ। ਔਰ ਮਿਰਜ਼ਾ ਹਰ ਵਾਸਤੇ ਬੜੀ ਔਖੀ ਗੱਲ ਹੋ ਜਾਂਦੀ ਗਾਉਣਾ, ਹਰ ਕੋਈ ਨਹੀਂ ਗਾਉ ਸਕਦਾ। ਤੇ ਇਹ ਵੀਰ ਨੇ ਤੁਹਾਨੂੰ ਮਿਰਜ਼ਾ ਗਾ ਕੇ ਸੁਣਾਇਆ ਹੈ। ਤੇ ਵੀਰ ਜੀ, ਹੋਰ ਕੀ ਕਹਿਣਾ ਚਾਹੋਗੇ ਤੁਸੀਂ ਹੁਣ? ਇਹਨਾਂ ਵੀਰਾਂ ਨੂੰ ਅਪੀਲ ਕਰ ਦਿਓ, ਆਪਣੇ ਸਾਰੇ ਵੀਰਾਂ ਨੂੰ, ਆਪਣੇ ਨਾਲ ਨੇ ਸਾਰੇ।
ਠੀਕ ਹੈ ਜੀ, ਸੋ ਬਹੁਤ ਮਿਹਰਬਾਨੀ। ਵੀਰ ਨੇ ਜਿਹੜੀ ਗੱਲ ਕਹੀ ਹੈ ਜੀ, ਬਹੁਤ ਹੀ ਵਧੀਆ, ਪਰ ਗਲਤ ਕਮੈਂਟ ਨਾ ਕਰੋ, ਗਾਲ ਨਾ ਕੱਢੋ। ਸਿਰਫ ਇੰਨਾ ਤੁਸੀਂ ਸੁਝਾਅ ਦੇ ਸਕਦੇ ਹੋ, ਕਿਉਂਕਿ ਤੁਹਾਡੇ ਸਿਰ ਤੇ ਸਿੰਗਰ ਹੈ ਜੀ। ਪਬਲਿਕ ਦੇ ਨਾਲ ਜਿਹੜਾ ਕੋਈ ਵੀ ਸਿੰਗਰ ਆ, ਭਾਵੇਂ ਜਿੱਡਾ ਮਰਜ਼ੀ ਵੱਡਾ ਸਟਾਰ ਲਾ ਲਓ, ਸੁਪਰ ਸਟਾਰ ਲਾ ਲਓ, ਉਹ ਤੁਸੀਂ ਬਣਾਇਆ ਤੇ ਬਣਿਆ ਜੀ, ਠੀਕ ਹੈ ਜੀ। ਤੁਸੀਂ ਜੇ ਗਲਤੀ ਆ ਤੇ ਗਲਤੀ ਦੱਸਣੀ ਆ ਤੇ ਗਾਲ ਨਹੀਂ ਕੱਢਣੀ ਕਮੈਂਟ ਤੇ, ਠੀਕ ਹੈ ਵੀਰ ਜੀ। ਇਹ ਹੱਥ ਜੋੜ ਕੇ ਬੇਨਤੀ ਆ। ਤੇ ਬਾਕੀ ਹੈਲਪ ਕਰੋ ਵੀਰ ਦੀ ਜਿੰਨੀ ਹੁੰਦੀ ਆ, ਤੇ ਜਿੱਥੇ ਵੀਰ ਕਹੂਗਾ ਅਸੀਂ ਵੀਰ ਦੇ ਨਾਲ ਖੜ੍ਹੇ ਆ, ਠੀਕ ਹੈ ਜੀ। ਸੋ ਮਿਹਰਬਾਨੀ, thank you ਜੀ।
ਔਰ ਮੈਂ ਬਹੁਤ ਹੀ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਦੀ ਧੂੜ ਆ। ਔਰ ਜਿਹੜੇ ਵੀਰ, ਔਰ ਇਹ ਨਹੀਂ ਕਿ ਇਕੱਲਾ ਸਾਡਾ ਵਾਲਮੀਕੀ ਸਮਾਜ ਹੀ ਮੇਰੀ ਸਪੋਰਟ ਕਰ ਰਿਹਾ ਹੈ, ਹੋਰ ਕੌਮ, ਸਾਰੀਆਂ ਕੌਮਾਂ ਆਪਣੀਆਂ ਨੇ, ਸਾਰੇ ਵੀਰ ਨੇ। ਕੋਈ ਰਾਮ ਕਹਿੰਦਾ, ਕੋਈ ਰਹੀਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਸਰਕਾਰ ਕਹਿੰਦਾ, ਕੋਈ ਨਿਰੰਕਾਰ ਕਹਿੰਦਾ ਤੇ ਕੋਈ ਯਾਰ ਕਹਿੰਦਾ ਹੈ। ਹੈ ਉਹ ਇੱਕ ਹੀ ਹੈ। ਗੋਡ is one, ਪਰ ਮੰਨਦਾ ਕੋਈ ਨਹੀਂ। ਪਰ ਇਹ ਗੱਲ ਕਈ ਵੀਰਾਂ ਨੇ ਮੈਨੂੰ ਸਾਬਤ ਕੀਤੀ ਹੈ ਜੀ, ਕਹਿੰਦੇ ਵੀਰ ਜੀ ਅਸੀਂ ਹੋਰ ਕੌਮਾਂ ਦੇ ਹੋ ਕੇ ਵੀ ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਤੁਹਾਡੇ ਨਾਲ ਅਸੀਂ ਖੜ੍ਹੇ ਹਾਂ। ਤੇ ਬਹੁਤ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ ਨੇ ਮੈਨੂੰ, ਆਸਟ੍ਰੇਲੀਆ, ਕੈਨੇਡਾ, ਬਹਿਰੀਨ ਤੋਂ। ਔਰ ਮੈਂ ਵੀਰਾਂ ਦਾ ਸਾਰਿਆਂ ਦਾ ਬਹੁਤ ਹੀ ਦਿਲੋਂ, ਤਹਿ ਦਿਲੋਂ ਧੰਨਵਾਦੀ ਹਾਂ। ਤੇ ਵੀਰ ਜੀ, ਕਮੈਂਟਾਂ ਦੇ ਵਿੱਚ ਮੈਂ ਵੇਖਿਆ ਕਿ ਗਾ ਕੇ ਸੁਣਾ ਕਹਿੰਦੇ ਹੁੰਦੇ ਤੁਸੀਂ, ਤੇ ਮੇਰਾ ਯੂਟਿਊਬ ਤੇ Sunny Qadri ਤੁਸੀਂ ਲਿਖੋਗੇ ਤੇ ਮੇਰੇ ਸੌਂਗ ਨਿਕਲ ਆਉਂਦੇ ਦੋ। ਚਲੋ, ਆਪਾਂ ਉਹਨਾਂ ਦੀ ਪ੍ਰਮੋਸ਼ਨ ਤੇ ਨਹੀਂ ਕਰ ਸਕੇ ਗਰੀਬ ਹੋਣ ਕਰਕੇ, ਤੇ ਮੇਰੇ ਗੀਤ ਤੁਸੀਂ ਸੁਣ ਸਕਦੇ ਹੋ। ਤੇ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਔਰ ਇੱਕ ਵਾਰੀ ਫੇਰ ਮਾਸ਼ਾ ਅਲੀ ਜੀ ਨੂੰ, ਬਲਰਾਜ ਨੂੰ ਬੇਨਤੀ ਆ ਵੀ ਮੈਂ ਗਾਲਾਂ ਦੀ ਮਾਫੀ ਮੰਗੀ ਵੀਰਿਓ, ਤੇ ਚਲੋ, ਸਾਰਿਆਂ ਨੇ ਮੈਨੂੰ ਸਮਝਾਇਆ ਕਿ ਧੀਆਂ ਭੈਣਾਂ ਸਾਰਿਆਂ ਦੇ ਸਾਂਝੀਆਂ ਹੁੰਦੀਆਂ ਵਾ, ਤੇ ਵਾਕਈ ਸਾਂਝੀਆਂ ਹੁੰਦੀਆਂ। ਤੇ ਮੈਂ ਗਾਲਾਂ ਦੀ ਤੇ ਮਾਫੀ ਮੰਗਦਾ, ਸੌਰੀ ਕਹਿਨਾ ਉਹਨਾਂ ਨੂੰ। ਬਾਕੀ ਜੋ ਸੱਚਾਈ ਇਹ ਵੀਰ ਨੇ ਵੀ ਤੁਹਾਨੂੰ ਦੱਸੀ ਆ ਤੇ ਹੋਰਾਂ ਵੀਰਾਂ ਨੇ ਵੀ ਵੀਡੀਓ ਪਾਈਆਂ ਨੇ, ਤੇ ਇੱਕ ਕਦਮ ਚੁੱਕਣ ਨਾਲ ਬੜੇ ਲੋਕ ਸਾਹਮਣੇ ਆਏ ਨੇ ਔਰ ਕਮੈਂਟਾਂ ਰਾਹੀਂ ਤੇ ਸਾਰੇ ਲੋਕ ਹੀ ਸਾਹਮਣੇ ਆ ਗਏ ਨੇ ਵੀ ਸਾਨੂੰ ਵੀ ਕੱਢਿਆ ਸੀ ਜੀ, ਏਦਾਂ ਓਦਾਂ ਫਲਾਣ ਢੀਂਗ ਆ। ਤੇ ਸਾਰੇ ਜਿਨ੍ਹਾਂ ਸਪੋਰਟ ਕੀਤੀ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦਾ ਜੀ। ਲਵ you ਸਾਰੇ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਵਾਲੇਕੁਮ।